ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਸੰਬੰਧੀ ਚੱਲ ਰਹੀਆਂ ਤਿਆਰੀਆਂ ਦਾ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਤੇ ਨਾਲ ਉਹਨਾਂ ਦੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਲਵਿੰਦਰਜੀਤ ਸਿੰਘ ਨੇ ਗੁਰਦੁਆਰਾ ਸ੍ਰੀ ਸੁਲਤਾਨਪੁਰ ਲੋਧੀ ਤੋਂ ਆਉਣ ਵਾਲੇ ਨਗਰ ਕੀਰਤਨ ਦੇ ਰੂਟ ਦਾ ਨਿਰੀਖਣ ਕੀਤਾ ਅਤੇ ਇਸ ਮੌਕੇ ਤੇ ਸੰਬੰਧਿਤ ਅਧਿਕਾਰੀਆਂ ਨੂੰ ਅਧੂਰੇ ਕੰਮ ਨੂੰ ਸਮੇਂ ਸਿਰ ਮੁਕੰਮਲ ਕਰਨ ਦੇ ਸਖਤ ਨਿਰਦੇਸ਼ ਵੀ ਦਿੱਤੇ। ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ ਵਿਆਹ ਪੁਰਬ ਦੇ ਸਮਾਗਮ ਦੇ ਵਿੱਚ ਬਟਾਲਾ ਵਿਖੇ ਲੱਖਾਂ ਦੀ ਗਿਣਤੀ ਵਿੱਚ ਦੇਸ਼ ਵਿਦੇਸ਼ ਤੋਂ ਸੰਗਤ ਆਉਂਦੀ ਹੈ, ਉਹਨਾਂ ਦੀਆਂ ਸਹੂਲਤਾਂ ਲਈ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਜਾਣਗੇ। ਉਹਨਾਂ ਨੇ ਦੱਸਿਆ ਕਿ ਤੀਹ ਅਗਸਤ ਨੂੰ ਵਿਆਹ ਪੁਰਬ ਸਮਾਗਮ ਤੋਂ ਇੱਕ ਦਿਨ ਪਹਿਲਾਂ ਉਨੱਤੀ ਅਗਸਤ ਨੂੰ ਸ਼੍ਰੀ ਸੁਲਤਾਨਪੁਰ ਲੋਧੀ ਤੋਂ ਬਟਾਲਾ ਆਉਣ ਵਾਲੇ ਨਗਰ ਕੀਰਤਨ ਦੇ ਰੂਟ ਦਾ ਨਿਰੀਖਣ ਕੀਤਾ ਗਿਆ ਤੇ ਵੱਖ ਵੱਖ ਸੰਬੰਧਿਤ ਅਧਿਕਾਰੀਆਂ ਨੂੰ ਵਿਕਾਸ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ।
ਹਰ ਸਾਲ ਬਾਬਾ ਜੀ ਦਾ ਵਿਆਹ ਜਿਹੜਾ ਬੜੇ ਧੂਮ-ਧਾਮ ਨਾਲ ਬਟਾਲੇ ਵਿਖੇ ਮਨਾਇਆ ਜਾਂਦਾ ਔਰ ਅਕਸਰ ਜਦੋਂ ਦੀ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਕਸਰ ਰਹਿ ਨਾ ਜਾਵੇ, ਆਪਾਂ ਨੂੰ ਵਧੀਆ ਵਿਆਹ ਨੂੰ ਜਿਹੜਾ ਵੀ ਕੋਈ ਸੰਗਤ ਨੂੰ ਦਿੱਕਤ ਨਾ ਆਵੇ। ਇਸ ਕਰਕੇ ਜਦੋਂ ਵੀ ਬਾਬਾ ਜੀ ਦਾ ਵਿਆਹ ਹੁੰਦਾ, ਫਿਰ ਆਪਾਂ ਸਾਰੇ ਪ੍ਰਸ਼ਾਸਨ ਸਮੇਤ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਕਮਿਸ਼ਨਰ ਸਾਹਿਬ, ਸਾਰੇ ਆਪਾਂ ਸ਼ਹਿਰ ਦਾ ਦੌਰਾ ਕਰਦੇ ਹਾਂ ਵੀ ਜਿੱਥੇ ਜਿੱਥੇ ਕੋਈ ਦਿੱਕਤਾਂ ਨੇ ਉਹਨਾਂ ਦਾ ਹੱਲ ਕਰ ਸਕੀਏ। ਸੋ ਅੱਜ ਵੀ ਉਹ ਰੂਟੀਨ, ਬਾਬਾ ਜੀ ਦੇ ਵਿਆਹ ਦੀਆਂ ਤਿਆਰੀਆਂ ਪੂਰੀਆਂ ਨੇ, ਪ੍ਰਸ਼ਾਸਨ ਆਪਣੇ ਵੱਲੋਂ ਪ੍ਰੋਪਰਲੀ ਕੰਮ ਕਰ ਰਿਹਾ, ਪਰ ਅੱਜ ਨਜ਼ਰ ਸਵਾਲੀ ਕਰਨ ਵਾਸਤੇ ਬਤੌਰ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਰੀ ਪ੍ਰੋਪਰਲੀ ਕਮਿਸ਼ਨਰ ਸਾਹਿਬ, ਸਾਰੀ ਟੀਮ ਜਿਹੜੀ ਆ ਆਲਾ ਅਫਸਰਾਂ ਦੀ ਪਹੁੰਚੀ ਆ। ਜਿੱਥੇ ਵੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਆ, ਆਪਾਂ ਉਹਨੂੰ ਵੀ ਹੱਲ ਕਰ ਕਰਾਂਗੇ। ਇੱਕ ਨਾਲ ਹੋਰ ਆਪ ਜੀ ਦੇ ਤਹਿਤ ਲੋਕਾਂ ਨੂੰ, ਸੰਗਤ ਨੂੰ ਵੀ ਜਾਣਕਾਰੀ ਦੇਣਾ ਚਾਹੁੰਦੇ ਆ ਵੀ ਇੱਕ ਆਪਾਂ ਹੈਲਪਲਾਈਨ ਨੰਬਰ ਜਿਹੜਾ ਇਸ਼ੂ ਕੀਤਾ, ਜਿੱਥੇ ਵੀ ਸੰਗਤ ਨੂੰ ਜਿਹੜੀ ਵੀ ਕੋਈ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਕਿਉਂਕਿ ਆਪਣੇ ਵੱਲੋਂ ਤੇ ਆਪਾਂ ਪੱਬਾ ਭਾਰ ਹੋ ਕੇ ਕਰ ਹੀ ਰਹੇ ਹਾਂ, ਕੋਈ ਸੀਵਰੇਜ ਦਾ ਢੱਕਣ ਖੁੱਲ੍ਹਾ ਨਜ਼ਰ ਆਉਂਦਾ ਹੈ, ਕੋਈ ਕਿਸੇ ਕਿਸਮ ਦੀ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਉਸ ਹੈਲਪਲਾਈਨ ਨੰਬਰ ਤੇ ਜ਼ਰੂਰ ਸਾਨੂੰ ਆਗਾਹ ਕੀਤਾ ਜਾਵੇ ਤਾਂ ਜੋ ਕਿ ਸਮੇਂ ਸਿਰ ਉਹਦੀ ਜਿਹੜੀ ਹੈ ਵੀ ਆਪਾਂ ਜਿਹੜੀ ਕੋਈ ਕਮੀ ਹੋਵੇ ਉਹਨੂੰ ਦੂਰ ਕਰ ਸਕੀਏ।
ਸਰ, ਅੱਗੇ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਇੱਕ ਅਪੀਲ ਕੀਤੀ ਗਈ ਕਿ ਜਿਹੜੇ ਹੁੱਲੜਬਾਜ਼ੀ ਕਰਦੇ ਨੇ, ਕਿਉਂਕਿ ਅਕਸਰ ਹੀ ਆਪਾਂ ਸ਼ਰਾਰਤੀ ਅਨਸਰ ਵੀ ਕੁਝ, ਐਸਡੀਐਮ ਸਾਹਿਬ ਨੇ ਵੀ ਅਪੀਲ ਕੀਤੀ, ਤੁਸੀਂ ਕਿੱਦਾਂ ਸਮਝਦੇ?
ਬਿਲਕੁਲ ਜੀ, ਇੱਕ ਗੱਲ ਤੇ ਕਲੀਅਰ ਹੈ, ਦੇਖੋ ਬਾਬਾ ਜੀ ਦਾ ਵਿਆਹ ਜਿਹੜਾ ਸੰਗਤ ਦੇ ਰੂਪ ਦੇ ਵਿੱਚ ਸਾਰੇ ਪਰਿਵਾਰ ਆ ਕੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਸਾਰੇ ਆ ਕੇ ਪਰਿਵਾਰ ਇਕੱਠੇ ਹੁੰਦੇ ਨੇ ਔਰ ਇਹਦੇ ਵਿੱਚ ਜਿਹੜਾ ਵੀ ਹੁੱਲੜਬਾਜ਼ ਆ ਉਹਦੀ ਜ਼ਿੰਮੇਵਾਰੀ ਉਹਨੂੰ ਆਪਣੀ ਆਪ ਹੋਊਗੀ, ਕਿਉਂਕਿ ਪ੍ਰਸ਼ਾਸਨ, ਪੁਲਿਸ ਆਪਣੇ ਤੌਰ ਤੇ ਕੰਮ ਕਰ ਰਹੀ ਹੈ। ਜਿਹੜਾ ਵੀ ਕੋਈ ਗਲਤ ਅਨਸਰ ਹੋਊਗਾ ਜਾਂ ਜਿਹੜਾ ਕੋਈ ਗਲਤੀ ਕਰੂਗਾ, ਉਹਦੀ ਬਣਦੀ ਜੋ ਵੀ ਖਮਿਆਜਾ ਉਹਨੂੰ ਭੁਗਤਣਾ ਪਊਗਾ। ਸੋ ਕਹਿਣ ਦਾ ਭਾਵ
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਅੱਜ ਦੀ ਵਿਜ਼ਿਟ ਆਰਗੇਨਾਈਜ਼ ਕੀਤੀ ਗਈ ਹੈ। ਸਾਨੂੰ ਅ, ਜਿੱਥੇ ਜਿਹੜੀ ਵੀ ਕੋਈ ਕਮੀ ਅ, ਨਜ਼ਰ ਆਏਗੀ, ਉਹ ਸੰਬੰਧਿਤ ਮਹਿਕਮੇ ਨੂੰ ਹਦਾਇਤ ਕਰ ਦਿੱਤੀ ਜਾਏਗੀ ਕਿ ਉਹ ਕਮੀ ਦੂਰ ਕੀਤੀ ਜਾਵੇ, ਤਾਂ ਜੋ ਜੋ ਵੀ ਸੰਗਤ ਅ, ਅ, ਬਾਹਰੋਂ ਆਏਗੀ ਪਲੱਸ ਜਿਹੜੇ ਲੋਕਲ ਨਿਵਾਸੀ ਨੇ, ਇਸ ਸਮੇਂ ਦੌਰਾਨ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਸਰ, ਸਫਾਈ ਦਾ ਬੜਾ ਰਹਿੰਦਾ ਇਸ਼ੂ ਸੀ, ਲੰਗਰ ਵੀ ਬੜੇ ਹੁੰਦੇ ਆ।
ਸਫਾਈ ਦਾ ਉਹ ਆ- ਉਹ ਵੀ ਉਹ ਵੀ ਆਰਗੇਨਾਈਜ਼ ਤਰੀਕੇ ਨਾਲ ਕਰਾਂਗੇ ਜੀ। ਜਿਹੜਾ ਲੰਗਰ ਦੀ ਪਰਮਿਸ਼ਨ ਲੈਣਗੇ, ਉਹਨਾਂ ਨੂੰ ਖਾਸ ਅ, ਅ, ਬੇਨਤੀ ਵੀ ਕਰਾਂਗੇ, ਹਦਾਇਤ ਵੀ ਕਰਾਂਗੇ ਕਿ ਵੀ ਉਹ ਜਿਹੜੇ ਵੇਸਟ ਹੈ, ਉਹਦੇ ਡਿਸਪੋਜ਼ਲ ਦਾ ਖਾਸ ਧਿਆਨ ਰੱਖਣ, ਤਾਂ ਜੋ ਸ਼ਹਿਰ।